ਕੈਨੇਡਾ ਦੇ ਲਈ IELTS ਦੇ ਨਾਲ ਹੁਣ PTE ਵੀ ਹੋਵੇਗਾ ਸਵੀਕਾਰ। IRCC ਕਰੇਗੀ ਕੈਨੇਡਾ ਲਈ PTE accept. ਹੁਣ ਕਿਹੜੇ ਤਰੀਕੇ ਨਾਲ ਹੋਵੇਗਾ ਟੈਸਟ, ਆਓ ਜਾਣਦੇ ਹਾਂ ਇਸ ਨਵੀਂ ਰਿਪੋਰਟ 'ਚ। IRCC ਹੁਣ ਕੈਨੇਡੀਅਨ ਇਮੀਗ੍ਰੇਸ਼ਨ ਦੇ ਲਈ ਅੰਗਰੇਜ਼ੀ ਦੇ ਪੀਅਰਸਨ ਟੈਸਟ ਯਾਨੀ ਕਿ PTE ਨੂੰ ਸਵੀਕਾਰ ਕਰ ਰਿਹਾ। 30 ਜਨਵਰੀ 2024 ਤੱਕ ਪੀਅਰਸਨ ਟੈਸਟ ਆਫ ਇੰਗਲਿਸ਼ ਯਾਨੀ PTE core test ਹੁਣ ਸਟੂਡੈਂਟ ਡਾਇਰੈਕਟ ਸਟਰੀਮ ਯਾਨੀ SDS ਨੂੰ ਛੱਡ ਕੇ ਸਾਰੇ ਇਮੀਗ੍ਰੇਸ਼ਨ ਮਾਰਗਾਂ ਦੇ ਲਈ ਸਵੀਕਾਰ ਕੀਤਾ ਜਾਵੇਗਾ। ਤੇ ਵੱਡੀ ਖੁਸ਼ਖਬਰੀ ਹੈ ਤੁਹਾਡੇ ਲਈ, ਜੇ ਪੰਜਾਬੀ ਇਸ ਖਬਰ ਨੂੰ ਸੁਣ ਰਹੇ ਨੇ, ਵੱਡੀ ਖੁਸ਼ਖਬਰੀ ਹੈ ਤੁਹਾਡੇ ਲਈ, ਕੈਨੇਡਾ ਜਾਣ ਵਾਲੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਇਸ ਦਾ ਮਤਲਬ ਹੈ ਕਿ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਉਮੀਦਵਾਰ, ਐਕਸਪ੍ਰੈਸ ਐਂਟਰੀ ਪ੍ਰਬੰਧਿਤ ਜੋ ਹੈ ਪ੍ਰੋਗਰਾਮਸ ਦੇ ਵਿੱਚ ਉਮੀਦਵਾਰ ਅਤੇ ਜਿਨ੍ਹਾਂ ਨੂੰ ਕਿਸੇ ਹੋਰ ਕੈਨੇਡੀਅਨ ਇਮੀਗ੍ਰੇਸ਼ਨ ਉਦੇਸ਼ਾਂ ਯਾਨੀ SDS ਤੋਂ ਬਾਹਰ ਕੈਨੇਡੀਅਨ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਸਮੇਤ ਇਸ ਦੇ ਲਈ ਤੁਹਾਨੂੰ ਭਾਸ਼ਾ ਟੈਸਟ ਦੀ ਲੋੜ ਹੈ, ਹੁਣ PTE core ਲੈ ਸਕਦੇ ਹਨ। PTE core ਦਾ ਮਤਲਬ ਕੀ ਹੈ, ਹੁਣ ਉਹ ਤੁਹਾਨੂੰ ਦੱਸਾਂਗੇ। PTE core Canadian immigration ਦੇ ਲਈ ਆਮ ਅੰਗਰੇਜ਼ੀ ਯੋਗਤਾ ਨੂੰ ਸਾਬਤ ਕਰਨ ਤੇ ਖਾਸ ਜ਼ੋਰ ਦੇ ਨਾਲ ਇੱਕ ਕੰਪਿਊਟਰ ਆਧਾਰਿਤ ਭਾਸ਼ਾ ਟੈਸਟ ਹੈ ਤੇ ਟੈਸਟ 2 ਘੰਟਿਆਂ ਦੀ ਜੋ ਹੈ ਸਮਾਂ ਸੀਮਾ ਦੇ ਅੰਦਰ ਬੋਲਣ, ਲਿਖਣ, ਪੜ੍ਹਨ ਅਤੇ ਸੁਣਨ ਦੇ ਵਿੱਚ ਰੋਜ਼ਾਨਾ ਅੰਗਰੇਜ਼ੀ ਦੇ ਹੁਨਰ ਦਾ ਮੁਲਾਂਕਣ ਕਰਦਾ ਹੈ। ਟੈਸਟਿੰਗ ਕੇਂਦਰ ਦੁਨੀਆ ਭਰ ਦੇ ਵਿੱਚ ਲੱਭੇ ਜਾ ਸਕਦੇ ਹਨ, ਵਿਸ਼ਵ ਪੱਧਰ ਤੇ 400 ਤੋਂ ਵੱਧ ਸਥਾਨਾਂ ਦੇ ਨਾਲ। ਤੇ ਪੀਅਰਸਨ ਦੀ ਵੈਬਸਾਈਟ ਦੇ ਅਨੁਸਾਰ ਦੱਸਿਆ ਜਾਂਦਾ ਹੈ, ਪੱਖਪਾਤ ਦੇ ਜੋਖਮ ਨੂੰ ਘਟਾਉਣ ਦੇ ਲਈ ਟੈਸਟ ਮਨੁੱਖਾਂ ਅਤੇ AI ਦੋਵਾਂ ਦੁਆਰਾ ਸਕੋਰ ਕੀਤਾ ਜਾਂਦਾ। ਟੈਸਟ ਦੇ ਨਤੀਜੇ ਆਮ ਤੌਰ ਤੇ 2 ਦਿਨਾਂ ਦੇ ਅੰਦਰ ਪ੍ਰਾਪਤ ਕੀਤੇ ਜਾ ਸਕਦੇ ਹਨ। PTE core ਨੂੰ 3 ਭਾਗਾਂ ਦੇ ਵਿੱਚ ਵੰਡਿਆ ਗਿਆ ਹੈ: ਬੋਲਣਾ ਤੇ ਲਿਖਣਾ 50 ਮਿੰਟ, ਪੜ੍ਹਨਾ 30 ਮਿੰਟ ਅਤੇ ਸੁਣਨਾ 30 ਮਿੰਟ। PTE core ਪਿਛਲੇ PTE ਜ਼ਰੂਰੀ ਟੈਸਟ ਦੀ ਥਾਂ ਲੈਂਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਜਿਸ ਨੂੰ ਪਿਛਲੇ ਸਾਲ ਕੈਨੇਡੀਅਨ ਇਮੀਗ੍ਰੇਸ਼ਨ ਦੇ ਲਈ ਮਨਜ਼ੂਰੀ ਦਿੱਤੀ ਗਈ ਸੀ। ਇਹ ਨੋਟ ਕੀਤਾ ਜਾਣਾ ਚਾਹੀਦਾ ਹੈ ਕਿ PTE ਜੋ ਪੀਅਰਸਨ ਹੋਰ ਪ੍ਰਵਾਨਿਤ ਭਾਸ਼ਾ ਟੈਸਟਿੰਗ ਸੰਸਥਾਵਾਂ ਵਾਂਗ ਕਈ ਕਿਸਮਾਂ ਦੇ ਟੈਸਟ ਜਿਵੇਂ ਕਿ PTE academic ਦੀ ਪੇਸ਼ਕਸ਼ ਕਰਦਾ ਹੈ। ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਇਹ ਯਕੀਨੀ ਬਣਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਚੁਣੇ ਹੋਏ ਪ੍ਰੋਗਰਾਮ ਦੇ ਲਈ ਸਹੀ ਟੈਸਟ ਪੂਰਾ ਕਰਦੇ ਹਨ। ਹੁਣ ਤੁਹਾਨੂੰ ਦੱਸਾਂਗੇ ਇਸ ਖਬਰ ਦੇ ਵਿੱਚ ਕਿ PTE core test ਅਤੇ ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਵਿਚਕਾਰ ਸਾਰਣੀ ਦੀ ਤੁਲਨਾ ਕੀਤੀ ਗਈ ਹੈ। ਕੈਨੇਡੀਅਨ ਲੈਂਗੁਏਜ ਬੈਂਚਮਾਰਕ CLB ਵੱਖ-ਵੱਖ ਭਾਸ਼ਾਵਾਂ ਦੇ ਟੈਸਟ ਦੇ ਲਈ ਸਕੋਰ ਤੁਲਨਾਵਾਂ ਦੀ ਸਾਰਣੀ ਕਰਦਾ ਹੈ। ਹੁਣ 5 ਪ੍ਰਵਾਨਿਤ ਭਾਸ਼ਾ ਟੈਸਟ ਦੱਸੇ ਜਾਂਦੇ ਨੇ। ਤੁਹਾਨੂੰ ਦੱਸਾਂਗੇ PTE core ਦੇ ਜੋੜਨ ਦੇ ਨਾਲ ਹੁਣ ਕੁੱਲ 5 ਭਾਸ਼ਾ ਟੈਸਟ ਹਨ ਜੋ Immigration, Refugees and Citizenship Canada IRCC ਦੁਆਰਾ ਇਮੀਗ੍ਰੇਸ਼ਨ ਉਦੇਸ਼ਾਂ ਦੇ ਲਈ ਸਵੀਕਾਰ ਕੀਤੇ ਜਾਂਦੇ ਹਨ। ਹੁਣ ਤੁਹਾਨੂੰ ਦੱਸਦੇ ਹਾਂ, CELPIP general test ਅੰਗਰੇਜ਼ੀ, IELTS ਜਨਰਲ ਟ੍ਰੇਨਿੰਗ ਅੰਗਰੇਜ਼ੀ, PTE core ਅੰਗਰੇਜ਼ੀ, TEF Canada ਫਰਾਂਸੀਸੀ ਅਤੇ TCF Canada ਫਰਾਂਸੀਸੀ। ਤੇ ਹੁਣ ਇਹ ਸਾਰੇ ਪੰਜ ਟੈਸਟ ਚਾਰ ਹੁਨਰਾਂ ਦੇ ਅੰਦਰ ਭਾਸ਼ਾ ਦੀ ਯੋਗਤਾ ਦਾ ਮੁਲਾਂਕਣ ਕਰਦੇ ਹਨ: ਪੜ੍ਹਨਾ, ਲਿਖਣਾ, ਸੁਣਨਾ ਤੇ ਬੋਲਣਾ। ਖਾਸ ਪ੍ਰੋਗਰਾਮ ਦੇ ਆਧਾਰ ਦੇ ਉੱਤੇ, ਜਿਸ ਦੇ ਤਹਿਤ ਉਮੀਦਵਾਰ ਅੰਗਰੇਜ਼ੀ ਦਿੰਦੇ ਹਨ, ਉਹਨਾਂ ਨੂੰ ਜੋ ਹੈ ਇਹਨਾਂ ਚਾਰ ਹੁਨਰਾਂ ਦੇ ਅੰਦਰ ਵੱਖ-ਵੱਖ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੋ ਸਕਦੀ ਹੈ। ਉਦਾਹਰਨ ਦੇ ਲਈ ਦੱਸ ਦਿੰਦੇ ਹਾਂ, ਐਕਸਪ੍ਰੈਸ ਐਂਟਰੀ ਪ੍ਰਬੰਧਿਤ ਪ੍ਰੋਗਰਾਮਾਂ ਦੇ ਤਹਿਤ ਅਪਲਾਈ ਕਰਨ ਵਾਲੇ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਵੱਖ-ਵੱਖ ਸਕੋਰਸ ਦੀ ਲੋੜ ਹੁੰਦੀ ਹੈ ਜੋ ਉਹ ਚੁਣਦੇ ਹਨ। Federal skilled worker programme FSWP ਦੇ ਤਹਿਤ ਉਮੀਦਵਾਰਾਂ ਨੂੰ ਭਾਸ਼ਾ ਦੇ ਸਾਰੇ ਹੁਨਰਾਂ ਦੇ ਲਈ ਘੱਟ-ਘੱਟ ਜੋ ਹੈ CLB ਪੱਧਰ 7 ਦੀ ਲੋੜ ਹੁੰਦੀ ਹੈ। ਹਾਲਾਂਕਿ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ ਯਾਨੀ ਕਿ FSTP ਦੇ ਤਹਿਤ ਉਮੀਦਵਾਰਾਂ ਨੂੰ ਬੋਲਣ ਅਤੇ ਸੁਣਨ ਦੇ ਲਈ ਘੱਟੋ-ਘੱਟ CLB ਪੱਧਰ 5 ਅਤੇ ਪੜ੍ਹਨ ਦੇ ਲਈ ਤੇ ਲਿਖਣ ਦੇ ਲਈ ਘੱਟੋ-ਘੱਟ 4 ਪੱਧਰ ਦੀ ਲੋੜ ਹੁੰਦੀ ਹੈ। ਤੇ ਇਸ ਤੋਂ ਇਲਾਵਾ ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਦੇ ਤਹਿਤ ਉਮੀਦਵਾਰਾਂ ਨੂੰ ਜਾਂ ਤਾਂ ਘੱਟੋ-ਘੱਟ CLB level 7 ਜਾਂ ਸਾਰੀਆਂ ਭਾਸ਼ਾ ਯੋਗਤਾਵਾਂ ਦੇ ਲਈ ਲੈਵਲ 5 ਦੀ ਲੋੜ ਹੁੰਦੀ ਹੈ। ਆਪਣੀ ਨੌਕਰੀ ਦੇ ਰਾਸ਼ਟਰੀ ਕਿੱਤਾ ਵਰਗੀਕਰਨ NOC ਹੁਨਰ ਪੱਧਰ ਦੇ ਆਧਾਰ ਤੇ ਇਹ ਕੀਤਾ ਜਾਵੇਗਾ। ਤਾਂ ਵੱਡੀ ਖਬਰ ਤੇ ਵੱਡੀ ਖੁਸ਼ਖਬਰੀ ਹੈ ਹੁਣ ਦੀ ਕਿ ਕੈਨੇਡਾ ਦੇ ਲਈ IELTS ਦੇ ਨਾਲ ਨਾਲ ਹੁਣ PTE ਵੀ ਸਵੀਕਾਰ ਹੋ ਜਾਵੇਗੀ।